ਗੁਰੂ ਸਾਹਿਬ ਦੀ ਮਰਿਆਦਾ ਨੂੰ ਬਦਲਣ ਵਾਲੇ ਅੱਜ ਕਿਹੜੇ ਲੋਕ ਨੇ ਜਿਹੜੇ 2025 ਵਿੱਚ ਵੀ ਇਹ ਘਟੀਆ ਕਾਰਨਾਮੇ ਕਰ ਰਹੇ?
ਸਭ ਤੋਂ ਵੱਡੀ ਜਥੇਬੰਦੀ ਬੁੱਢਾ ਦਲ, ਉਹਨਾਂ ਦੇ ਵਿੱਚ ਹੀ ਅੰਬਰ ਦੇ ਦੋ ਬਾਟੇ ਅੱਜ ਵੀ ਕੀਤੇ ਜਾਂਦੇ।
ਅੱਜ ਵੀ ਕੀਤੇ ਜਾਂਦੇ।
ਹਾਂ, ਜਾਤ ਪਾਤ ਬਾਬੇ ਬਿਧੀ ਚੰਦ ਜੀ, ਬਾਬਾ ਅਵਤਾਰ ਸਿੰਘ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਸ਼ਹੀਦੀ ਬਾਗ ਵਾਲੇ, ਹੋਰ ਘੱਟੋ ਘੱਟ ਵੀ 20-25 ਨਿਹੰਗ ਸਿੰਘ ਜਥੇਬੰਦੀ ਆ ਵੀ, ਸੰਤ ਸਮਾਜ 'ਚ ਵੀ, ਭੁੱਚੋ ਵਾਲੇ ਸੰਤ, ਹੋਰ ਬੜੇ 'ਚ ਜਿਨ੍ਹਾਂ ਦਾ ਆਪਾਂ ਨਿੱਕੇ ਨਿੱਕੇ ਦਾ ਨਾਂ ਨਹੀਂ ਕਹਿ ਸਕਦੇ।
ਤੁਸੀਂ ਅਕਾਲ ਤਖਤ ਸਾਹਿਬ ਤੇ ਮਸਲਾ ਲੈ ਕੇ ਗਏ ਹੋ?
ਦੇਖੋ, ਅਕਾਲ ਤਖਤ ਸਾਹਿਬ ਤੇ ਦੋ ਵਾਰੀ ਮੰਗ ਪੱਤਰ ਦੇ ਚੁੱਕੀ ਹੈ ਜਥੇਬੰਦੀ। ਦੇਖੋ, ਇਹ ਤੇ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਲੱਤਾਂ ਭਾਰ ਝੱਲਦੀ ਹੈ ਜਾਂ ਨਹੀਂ ਝੱਲਦੀ ਹੈ। ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ 'ਚ ਜਾ ਕੇ ਜਾਤ ਪਾਤ ਖਤਮ ਕੀਤੀ ਹੈ ਤੇ ਅੱਜ ਉਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਪਾ ਕੇ ਉਹੀ ਪੰਥ ਦੇ ਬੜੀਆਂ ਬੜੀਆਂ ਸ਼ਖਸੀਅਤਾਂ ਉਹੀ ਅੱਜ ਜਾਤ ਪਾਤ ਫੈਲਾ ਰਹੀ ਹੈ। ਅਸੀਂ ਪ੍ਰਚਾਰ ਬੜਾ ਕਰਦੇ ਹਾਂ ਵੀ ਸਿੱਖੀ ਦਾ ਘਾਣ ਹੋ ਗਿਆ, ਈਸਾਈ ਬੜੇ ਪੰਜਾਬ 'ਚ ਵੜ ਗਏ, ਈਸਾਈਆਂ ਦਾ ਪ੍ਰਚਾਰ ਵੱਧ ਗਿਆ, ਪਰ ਅਸੀਂ ਨੱਥ ਕਦੋਂ ਪਾਵਾਂਗੇ ਚੀਜ਼ ਤੇ, ਜਾਤ ਪਾਤ ਤੇ? ਅਕਾਲ ਤਖਤ ਸਾਹਿਬ ਨੂੰ ਸਟੈਂਡ ਲੈ ਕੇ ਇਹਨਾਂ ਨੂੰ ਪੁੱਛਗਿੱਛ ਕਰਨੀ ਚਾਹੀਦੀ। ਜਿਹੜਾ ਤੇ ਅਕਾਲ ਤਖਤ ਸਾਹਿਬ ਦੀ ਮੰਨ ਕੇ ਮਰਯਾਦਾ ਤੇ ਉੱਥੇ ਭੁੱਲ ਬਖਸ਼ਾਵੇ, ਨਹੀਂ ਤੇ ਜਿਹੜਾ ਗਲਤ ਹੈ ਉਹਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ ਇਹੋ ਜਿਹੇ।
ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਜਥੇਦਾਰ ਨੇ, ਉਹ ਲਿਫਾਫੇ ਚੋਂ ਨਿਕਲਦੇ ਆ। ਇਹ ਜਾਤ ਪਾਤ ਦੇ ਬੋਲ ਬਾਲੇ ਦੇ ਕਾਰਨ ਹੀ ਜਿਹੜਾ ਆ ਈਸਾਈ ਮਤ ਜਿਹੜਾ ਆ ਉੱਭਰ ਰਿਹਾ ਤੇ ਸਿੱਖੀ ਦੀ ਵਿਚਾਰਧਾਰਾ ਇੰਨੀ ਕੁ ਕਮਜ਼ੋਰ ਕਰ ਦਿੱਤੀ ਆ ਧਰਮ ਦੇ ਠੇਕੇਦਾਰਾਂ ਨੇ ਕਿ ਜਿਹੜਾ ਲੋਕ ਮਤਲਬ ਦੂਸਰੇ ਧਰਮਾਂ ਵੱਲ ਨੂੰ ਭੱਜੇ ਜਾ ਰਹੇ ਆ। ਲੋਕ ਸਤਿਕਾਰ ਚਾਹੁੰਦੇ ਨੇ।
ਹਾਂਜੀ ਦਰਸ਼ਕੋ, ਮੇਰੇ ਨਾਲ ਨੇ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਥੇਦਾਰ ਬਾਬਾ ਬਲਦੇਵ ਸਿੰਘ ਜੀ ਬੱਲਾ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਬਾਬਾ ਚੀਮਾ ਸਾਹਿਬ ਜੀ ਜੋ ਸਾਡੇ ਨਾਲ ਬੈਠੇ ਹੋਏ ਨੇ। ਅੱਜ ਗੱਲਬਾਤ ਕਰਦੇ ਹਾਂ। ਅੱਜ ਇੱਥੇ ਬਹੁਤ ਵੱਡਾ ਇੱਕ ਕਾਨਫਰੰਸ ਹੋਈ ਹੈ ਜੋ 350 ਸਾਲਾ ਸ਼ਤਾਬਦੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਗੁਰਪੁਰਬ ਆ ਰਿਹਾ ਉਹਨਾਂ ਦਾ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਇੱਕ ਰੋਸ ਹੈ ਜੋ ਇਹਨਾਂ ਵੱਲੋਂ ਅੱਜ ਪ੍ਰਗਟਾਇਆ ਗਿਆ। ਗੱਲਬਾਤ ਕਰਦੇ ਆ ਕੀ ਮਸਲਾ ਸਾਰਾ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਵੇਖੋ ਜੀ, ਗੱਲ ਇਹ ਆ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਧਰਮ ਦੀ ਚਾਦਰ ਸਤਿਗੁਰਾਂ ਦਾ 300 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਆ ਰਿਹਾ ਜਿਸ ਦੇ ਲਈ ਕਿਉਂਕਿ ਸਾਡੇ ਆਪਣਾ ਰਹਿਬਰ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸੀ, ਜਿਨ੍ਹਾਂ ਦੇ ਪਾਵਨ ਸੀਸ ਦੀ ਤੇ ਧੜ ਦੀ ਬੇਅਦਬੀ ਨਾ ਹੋਵੇ, ਉਹਦੇ ਲਈ ਸਾਡੇ ਵੱਡੇ ਵਡੇਰੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਨੇ ਵੱਡੀ ਕੁਰਬਾਨੀ ਕੀਤੀ।
ਜੀ,
ਉਹਨਾਂ ਨੇ ਪਾਵਨ ਸੀਸ ਸ੍ਰੀ ਅਨੰਦਪੁਰ ਸਾਹਿਬ ਤੱਕ ਪਹੁੰਚਾਉਣ ਦੀ ਸੇਵਾ ਕੀਤੀ, ਪਰ ਉਹ ਸੇਵਾ ਛੋਟੀ ਨਹੀਂ, ਉਹ ਬੜੀ। ਅੱਜ ਵੇਖੋ, ਸਰਕਾਰ ਚਾਹਵੇ ਤੇ ਜਦੋਂ ਕਿਤੇ ਕਈ ਵਾਰੀ ਜਾਂ ਕਿਸਾਨ ਜਥੇਬੰਦੀਆਂ ਜਾਂ ਕੋਈ ਜਥੇਬੰਦੀਆਂ ਕਿ ਦਫ਼ਤਰ ਦਾ ਜਾਂ ਡੀਸੀ ਦਫ਼ਤਰ ਜਾਂ ਮੁੱਖ ਮੰਤਰੀ ਦਾ ਘਿਰਾਓ ਕਰਨਾ ਹੁੰਦਾ ਉਹਨਾਂ ਤੇ, ਉਹ ਮਾੜਾ ਜਿਹਾ ਹੀ ਉੱਥੇ ਲਾ ਦੇਣ ਤੇ ਉਹ ਚਿੜੀ ਨਹੀਂ ਫੜਕਣ ਦਿੰਦੇ ਉੱਥੇ, ਮੱਖੀ ਨਹੀਂ ਉੱਥੋਂ ਲੰਘ ਸਕਦੀ।
ਬਿਲਕੁਲ ਸਹੀ ਗੱਲ।
ਪਰ ਉਹ ਐਡੇ ਵੱਡੇ ਸਖਤ ਪਹਿਰੇ ਚੋਂ ਬਾਬਾ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਆਏ। ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਛਾਤੀ ਨਾਲ ਲਾ ਕੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਸੋ ਇਹਨਾਂ ਜਿਹੜੇ ਸਾਰੇ ਪੱਖ ਨੇ, ਇਹਨਾਂ ਦਾ 350 ਸਾਲਾਂ ਨਾਲ ਹੀ ਆ ਰਿਹਾ। ਸੋ ਸਾਡੀ ਬੇਨਤੀ ਹੈ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਪ੍ਰਬੰਧਕ ਕਮੇਟੀਆਂ, ਜਿੱਦਾਂ ਦਿੱਲੀ ਵਾਲੀ, ਹਰਿਆਣੇ ਵਾਲੀ ਆ, ਹੋਰ ਤਖਤ ਸਾਹਿਬਾਨ ਹੈ ਵੀ ਉਹਨਾਂ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਇਤਿਹਾਸਕ ਪੱਖਾਂ ਤੋਂ ਵੀ ਸੰਗਤ ਨੂੰ ਜਾਣੂ ਕਰਵਾਇਆ ਜਾਵੇ, ਇਹਨਾਂ ਦੇ ਸਮਾਗਮ ਰੱਖੇ ਜਾਣ। ਸੋ ਕਿਤੇ ਨਾ ਕਿਤੇ ਸਾਡੀ ਬੇਨਤੀ ਨਹੀਂ ਪ੍ਰਵਾਨ ਕੀਤੀ ਜਾ ਰਹੀ, ਇਸ ਕਰਕੇ ਅੱਜ ਅਸੀਂ ਸਾਰੇ ਦਲ ਪੰਥ ਇਕੱਤਰ ਹੋਏ ਹਾਂ ਇੱਥੇ ਕਰਤਾਰਪੁਰ ਵਿੱਚ ਡਾਕਟਰ ਗੁਰਿੰਦਰ ਸਿੰਘ ਸਵਰਾ, ਜਿਨ੍ਹਾਂ ਵੱਲੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਸਤਬਲ ਤਿਆਰ ਕੀਤਾ ਗਿਆ, ਜਿੱਥੇ ਉਹ ਸਤਿਗੁਰਾਂ ਦੇ ਅੰਸ਼ ਪੰਚ ਤੇ ਘੋੜਿਆਂ ਦੀ ਸੇਵਾ ਕਰਦੇ ਆ ਅਤੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਂ ਤੇ ਉਹਨਾਂ ਨੇ ਹਸਪਤਾਲ ਬਣਾਇਆ, ਜਿੱਥੇ ਆਪਣਾ ਸੰਗਤਾਂ ਦੀ ਸੇਵਾ ਕਰਦੇ ਆ। ਸੋ ਇਸ ਸਥਾਨ ਤੇ ਅੱਜ ਜਿਹੜਾ ਵਾ ਇਹ ਗੁਰਮਤਾ ਕੀਤਾ ਗਿਆ ਹੈ ਕਿ ਜੇ ਸਾਨੂੰ ਕਿਤੇ ਨਾ ਕਿਤੇ ਜਿਹੜੀਆਂ ਪ੍ਰਬੰਧਕ ਕਮੇਟੀਆਂ ਜਾਂ ਨਹੀਂ ਉਹ ਸਾਡਾ ਸਹਿਯੋਗ ਲੈ ਰਹੀਆਂ ਜਾਂ ਸਾਨੂੰ ਕੋਈ ਸਹਿਯੋਗ ਨਹੀਂ ਕਰ ਰਹੀਆਂ ਤੇ ਸਾਡਾ ਬਚਨ ਨਹੀਂ ਮੰਨ ਰਹੀਆਂ, ਤੇ ਅਸੀਂ ਆਪਣੇ ਤੌਰ ਤੇ ਆਪਣੀ ਸੰਗਤ ਕੋਲੋਂ ਆਪਣਾ ਦਸਵੰਧ ਇਕੱਠਾ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਮਨਾਵਾਂਗੇ, ਜਿਨ੍ਹਾਂ ਦੇ ਵਿੱਚ ਪਹਿਲ ਕੀਤੀ ਹੈ ਡਾਕਟਰ ਗੁਰਵਿੰਦਰ ਸਿੰਘ ਸਵਰਾ ਵੱਲੋਂ। ਇੱਥੇ 2 ਨਵੰਬਰ 2025 ਵਾਲੇ ਦਿਨ ਨੂੰ ਵੱਡਾ ਸਮਾਗਮ ਜਿਹੜੀ ਰਮਤਾ ਕਰਨੀ ਆ ਇੱਥੇ ਰੱਖਿਆ ਗਿਆ ਕਰਤਾਰਪੁਰ ਦੇ ਵਿੱਚ, ਜਿੱਥੇ ਲਗਭਗ 400-500 ਘੋੜੇ ਦਲਾਂ ਪੰਥਾਂ ਦੇ ਉਤਾਰੇ ਕਰਨਗੇ।
ਜੀ ਅਗਲਾ ਪ੍ਰੋਗਰਾਮ
ਪੂਰਾ ਇੱਥੇ ਮਾਹੌਲ ਬਣਾਇਆ ਜਾਊਗਾ ਤੇ ਨਾਲ ਦੀ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪੈਂਦੇ ਖਾਂ ਨੂੰ ਇੱਥੇ ਆਪਣਾ ਉਹਦੇ ਢਾਲ ਮਾਰ ਕੇ ਉਹਦਾ ਸਿਰ ਭੰਨਿਆ ਸੀ ਤੇ ਉਹਨੂੰ ਸੋਧਾ ਲਾਇਆ ਸੀ।
ਸੋਧਾ ਲਾਇਆ
ਉੱਥੇ ਜਿੱਥੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਤੁਰੇ ਸੀ ਤੇ ਜਿੱਥੇ ਸੋਧਾ ਲਾਇਆ ਸੀ, ਉੱਥੋਂ ਤੱਕ ਹੱਲਾ ਬੋਲ ਸਮਾਗਮ ਹੈ ਜਿਹੜਾ ਪੂਰਾ ਮੁਹੱਲੇ ਦੇ ਰੂਪ ਦੇ ਵਿੱਚ ਆਪਣਾ ਇੱਥੇ ਮੁਹੱਲਾ ਖੇਡਿਆ ਜਾਊਗਾ। ਬਹੁਤ ਵੱਡਾ ਸਮਾਗਮ ਹੈ ਜਿਹੜਾ ਜਿਹੜੀ ਵਿਰਾਸਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਕਮੇਟੀਆਂ ਵਸਾਰ ਰਹੀਆਂ, ਜਿਹੜੀ ਖਾਲਸੇ ਦੀ ਵਿਰਾਸਤ ਸੀ ਪੁਰਾਤਨ ਮਰਿਆਦਾ ਦਲਾਂ ਪੰਥਾਂ ਦੀ, ਉਸ ਨੂੰ ਇੱਥੋਂ ਉਜਾਗਰ ਕੀਤਾ ਜਾਊਗਾ 350 ਸਾਲਾ ਸ਼ਤਾਬਦੀ ਸਮਾਗਮ ਦੇ ਰੂਪ ਦੇ ਵਿੱਚ।
ਜੀ। ਜੀ ਜਥੇਦਾਰ ਬਲਦੇਵ ਸਿੰਘ ਵੱਲਾ ਜੀ, ਜਿਹੜਾ ਸਾਡੇ ਜਿਹੜੇ ਪੰਥ ਨੂੰ ਵੱਡੇ ਪੱਧਰ ਤੇ ਸਮਾਗਮ ਮਨਾਉਣੇ ਚਾਹੀਦੇ ਆ, ਜਿਵੇਂ ਇੱਥੇ ਪੈਂਦੇ ਖਾਂ ਦੀ ਜਿਹਨੂੰ ਨਮਕ ਹਰਾਮੀ ਸੀ ਜਿਹੜਾ ਗੁਰੂ ਸਾਹਿਬ ਕੋਲ ਹੀ ਰਿਹਾ ਤੇ ਛੇਵੇਂ ਪਾਤਸ਼ਾਹ ਨੂੰ ਸੋਧਾ ਵੀ ਲਾਇਆ, ਪਰ ਇਹ ਗੱਲਾਂ ਬਹੁਤ ਘੱਟ ਅੱਜ ਪੰਥ 'ਚ ਪ੍ਰਚਾਰੀਆਂ ਜਾਂਦੀਆਂ। ਔਰ ਬਾਬਾ ਜੀਵਨ ਸਿੰਘ ਦਾ ਜੀਵਨ ਜਿਹੜੇ ਤੁਸੀਂ ਉਪਰਾਲਾ ਕੀਤਾ ਕਿ ਬਹੁਤ ਵਧੀਆ ਵੱਡਾ ਉਪਰਾਲਾ ਜਥੇਦਾਰ ਮੇਜਰ ਸਾਹਿਬ ਵੱਲੋਂ ਹੋਇਆ ਵਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਇਹਨਾਂ ਦੇ ਹੈਰਾਨ ਪਰੇਸ਼ਾਨ ਆ ਵੀ ਇੰਨਾ ਇਹਨਾਂ ਦਾ ਬਜਟ ਹੋਵੇ, ਏਡੀ ਵੱਡੀ ਇਹ ਸੰਸਥਾ ਹੋਣ, ਆਪਣੇ ਆਪ ਨੂੰ ਬੜੀ ਸਰਮੌਰ ਸੰਸਥਾ ਕਹਾਉਂਦੀਆਂ ਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਵਾਲਿਆਂ ਦੇ ਵੀ ਅਸੀਂ ਇਹਦੇ ਤੋਂ ਵੱਡੇ ਆ, ਦਿੱਲੀ ਵਾਲਿਆਂ ਦੇ ਵੀ ਅਸੀਂ ਇਹਦੇ ਤੋਂ ਵੀ ਵੱਡੇ ਆ। ਪਰ ਜਿੱਥੇ ਇਹਨਾਂ ਨੂੰ ਭਾਈ ਜੈਤਾ ਜੀ ਦਾ ਪਰਿਵਾਰ ਵੀ ਦਿਖਦਾ ਵਾ ਵੀ ਉਹਨਾਂ ਨਾਲ ਗੁਰਮਤਾ ਕਰਕੇ ਤੇ ਉਹਨਾਂ ਨੂੰ ਵਿੱਚ ਪਹਿਲ ਦਈਏ, ਕਿਉਂਕਿ ਜਿੱਥੇ ਭਾਈ ਜੈਤਾ ਜੀ ਨੇ ਸੀਸ ਲੈ ਕੇ ਆਂਦਾ, ਉਹਨਾਂ ਦਾ ਤੇ ਇੰਨਾ ਜ਼ਿਕਰ ਹੀ ਨਹੀਂ ਕੀਤਾ ਹਾਲੇ ਤੱਕ ਵੀ।
ਜੀ ਬਿਲਕੁਲ। ਜੀ
ਤੇ ਨਾ ਇਹ ਕਰ ਹੀ ਰਹੇ ਆ, ਕਿਉਂਕਿ ਪਹਿਲਾਂ ਵੀ ਸਾਨੂੰ ਦਬਾਉਣ ਚ ਸੀ ਤੇ ਹੁਣ ਵੀ ਦਬਾਉਣ ਚ ਆ।
ਜੀ ਜੀ ਬਿਲਕੁਲ।
ਕਿਉਂਕਿ ਜਾਂ ਇੰਨੇ ਮਾਲਕ ਹੋਣ ਤੇ ਫਿਰ ਇਹਨਾਂ ਨੂੰ ਪਤਾ ਤੇ ਸਾਰਾ ਹੀ ਆ ਵੀ ਭਾਈ ਜੈਤਾ ਜੀ ਨੂੰ ਖਿਤਾਬ ਦਿੱਤਾ ਰੰਗਰੇਟੇ ਗੁਰੂ ਕੇ ਬੇਟੇ ਦਾ, ਤੇ ਉਹ ਕੀ ਗੱਲ 350 ਸਾਲਾਂ ਨੀਗਾ ਜਾਂ 57 ਸ਼ਲੋਕ 22 ਸ਼ਬਦ ਲਿਖੇ ਆਏ ਆ। ਭਾਈ ਜੈਤਾ ਜੀ ਜਦੋਂ ਗੱਦੀ ਦਾ ਰਸਮ ਰਿਵਾਜ ਕੀਤਾ, ਕੀ ਗੱਲ ਉਹ 350 ਸਾਲਾਂ ਨੀਗਾ? ਭਾਈ ਲੱਖੀ ਸ਼ਾਹ ਵਣਜਾਰਾ ਜੀ ਦਾ 350 ਸਾਲਾਂ ਨੀਗਾ? ਉਹਨਾਂ ਦਾ ਜ਼ਿਕਰ ਨਹੀਂ ਕੀਤਾ ਇਹਨਾਂ, ਭਾਈ ਮਤੀ ਦਾ, ਭਾਈ ਸਤੀ ਦਾ, ਭਾਈ ਦਿਆਲਾ ਜੀ ਦਾ ਜ਼ਿਕਰ ਕੀਤਾ ਸਾਰਾ।
ਬਿਲਕੁਲ ਜੀ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ ਬੈਠੇ ਆ। ਜਥੇਦਾਰ ਸਾਹਿਬ ਜੀ ਤੇ ਇੱਕ ਬਹੁਤ ਵੱਡਾ ਗੱਲ ਕਹੀ ਹੈ ਦੋ ਬਾਟਿਆਂ ਵਾਲੀ। ਗੁਰੂ ਸਾਹਿਬ ਦੀ ਜਿਹੜੀ ਮਰਿਆਦਾ ਵਾ, ਇੱਕ ਆ ਬਾਟਾ ਇੱਕ ਹੀ ਹੈ, ਪਰ ਗੁਰੂ ਸਾਹਿਬ ਦੀ ਮਰਿਆਦਾ ਨੂੰ ਬਦਲਣ ਵਾਲੇ ਅੱਜ ਕਿਹੜੇ ਲੋਕ ਨੇ ਜਿਹੜੇ 2025 ਵਿੱਚ ਵੀ ਇਹ ਘਟੀਆ ਕਾਰਨਾਮੇ ਕਰ ਰਹੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਚਲਾਈ ਹੋਈ ਮਰਯਾਦਾ ਖੰਡੇ ਬਾਟੇ ਦੀ, ਉਸ ਟਾਈਮ ਵੀ ਪਹਾੜੀ ਰਾਜੇ ਇਹੀ ਕਹਿੰਦੇ ਸੀ ਵੀ ਸਾਡੀ ਪੰਗਤ ਅੱਡ ਲਾਈ ਜਾਵੇ। ਪਰ ਅੱਜ ਵੀ ਕਈ ਸੰਪਰਦਾਵਾਂ ਦੇ ਵਿੱਚ, ਨਿਹੰਗ ਸਿੰਘ ਜਥੇਬੰਦੀਆਂ 'ਚ, ਕਈ ਸੰਤ ਸਮਾਜ 'ਚ ਅੰਬਰ ਦੇ ਦੋ ਬਾਟੇ, ਲੰਗਰ ਦੀਆਂ ਦੋ ਪੰਗਤਾਂ, ਹੋਰ ਬੜੇ ਵਿਤਕਰੇ ਕੀਤੇ ਜਾਂਦੇ। ਇਸ ਕਰਕੇ ਸਾਰੇ ਪੰਥ ਨੂੰ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਇਸ ਚੀਜ਼ ਦਾ
ਕਿਹੜੀਆਂ ਕਿਹੜੀਆਂ ਸੰਪਰਦਾਵਾਂ ਜਿਹੜੀਆਂ ਇਹ ਕੁਝ ਕਰ ਰਹੀਆਂ?
ਦੇਖੋ, ਕਈਆਂ ਨੂੰ ਬੜਾ ਗੁੱਸਾ ਲੱਗਦਾ। ਸਭ ਤੋਂ ਵੱਡੀ ਜਥੇਬੰਦੀ ਬੁੱਢਾ ਦਲ, ਉਹਨਾਂ ਦੇ ਵਿੱਚ ਹੀ ਅੰਬਰ ਦੇ ਦੋ ਬਾਟੇ ਅੱਜ ਵੀ ਕੀਤੇ ਜਾਂਦੇ।
ਅੱਜ ਵੀ ਕੀਤੇ ਜਾਂਦੇ।
ਹਾਂ, ਜਾਤ ਪਾਤ ਬਾਬੇ ਬਿਧੀ ਚੰਦ ਜੀ, ਬਾਬਾ ਅਵਤਾਰ ਸਿੰਘ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਸ਼ਹੀਦੀ ਬਾਗ ਵਾਲੇ, ਹੋਰ ਘੱਟੋ ਘੱਟ ਵੀ 20-25 ਨਿਹੰਗ ਸਿੰਘ ਜਥੇਬੰਦੀ ਆ ਵੀ, ਸੰਤ ਸਮਾਜ 'ਚ ਵੀ ਭੁੱਚੋ ਵਾਲੇ ਸੰਤ, ਹੋਰ ਬੜੇ 'ਚ ਜਿਨ੍ਹਾਂ ਦਾ ਆਪਾਂ ਨਿੱਕੇ ਨਿੱਕੇ ਦਾ ਨਾਂ ਨਹੀਂ ਕਹਿ ਸਕਦੇ, ਪਰ ਜਾਤ ਪਾਤ ਦਾ ਧੌਣ 'ਚ ਕਿੱਲਾ ਸਾਰਿਆਂ ਦੇ।
ਜਿਵੇਂ ਅੱਜ ਬਾਬਾ ਰਣਜੀਤ ਸਿੰਘ ਢੱਡਰੀਆਂ ਨੂੰ ਸੱਦ ਕੇ ਅਕਾਲ ਤਖਤ ਤੇ ਪੁੱਛਗਿੱਛ ਹੋਈ ਹੈ, ਕੀ ਤੁਸੀਂ ਅਕਾਲ ਤਖਤ ਸਾਹਿਬ ਤੇ ਮਸਲਾ ਲੈ ਕੇ ਗਏ ਹੋ?
ਦੇਖੋ, ਅਕਾਲ ਤਖਤ ਸਾਹਿਬ ਤੇ ਦੋ ਵਾਰੀ ਮੰਗ ਪੱਤਰ ਦੇ ਚੁੱਕੀ ਹੈ ਜਥੇਬੰਦੀ।
ਕੋਈ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਇਹਨਾਂ ਨੂੰ ਸੱਦਿਆ ਨਹੀਂ ਹੁਣ ਤੱਕ?
ਬਸ ਉਹ ਕਹਿ ਦਿੰਦੇ ਵੀ ਸੱਦਾਂਗੇ, ਇਹਨਾਂ ਦੇ ਵਿਚਾਰ ਕਰਾਂਗੇ।
ਕਿਉਂ ਨਹੀਂ ਸੱਦਦੇ?
ਦੇਖੋ, ਇਹ ਤੇ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਲੱਤਾਂ ਭਾਰ ਝੱਲਦੀ ਆ ਜਾਂ ਨਹੀਂ ਝੱਲਦੀ ਆ। ਦੇਖੋ, ਪੰਥ ਦਾ ਬੜਾ ਵੱਡਾ ਮੁੱਦਾ ਹੈ।
ਜੀ ਬਿਲਕੁਲ।
ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਜੀ ਆ ਕੇ ਜਾਤ ਪਾਤ ਖਤਮ ਕੀਤੀ ਹੈ ਤੇ ਅੱਜ ਉਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਪਾ ਕੇ ਉਹੀ ਪੰਥ ਦੀਆਂ ਬੜੀਆਂ ਬੜੀਆਂ ਸ਼ਖਸੀਅਤਾਂ ਉਹੀ ਅੱਜ ਜਾਤ ਪਾਤ ਫੈਲਾ ਰਹੀ ਹੈ।
ਜੀ ਜੀ
ਦੇਖੋ, ਪੰਜਾਬ ਦੇ ਵਿੱਚ 3.5 ਲੱਖ ਈਸਾਈ ਬਣ ਗਿਆ। ਅਸੀਂ ਪ੍ਰਚਾਰ ਬੜਾ ਕਰਦੇ ਹਾਂ ਵੀ ਸਿੱਖੀ ਦਾ ਘਾਣ ਹੋ ਗਿਆ, ਈਸਾਈ ਬੜੇ ਪੰਜਾਬ 'ਚ ਵੜ ਗਏ, ਈਸਾਈਆਂ ਦਾ ਪ੍ਰਚਾਰ ਵੱਧ ਗਿਆ, ਪਰ ਅਸੀਂ ਨੱਥ ਕਦੋਂ ਪਾਵਾਂਗੇ ਚੀਜ਼ ਤੇ, ਜਾਤ ਪਾਤ ਤੇ?
ਜੀ ਬਿਲਕੁਲ।
ਕਾਫੀ ਲੋਕ ਜਾਤ ਪਾਤ ਦੇ ਕਰਕੇ ਹੀ ਦੂਜੇ ਧਰਮਾਂ 'ਚ ਜਾ ਰਹੇ, ਕਿਉਂਕਿ ਜਾਤ ਪਾਤ ਸਾਡੇ ਠੇਕੇਦਾਰਾਂ ਨੇ ਬੜੀ ਫੈਲਾਤੀ। ਅਕਾਲ ਤਖਤ ਸਾਹਿਬ ਨੂੰ ਸਟੈਂਡ ਲੈ ਕੇ ਇਹਨਾਂ ਨੂੰ ਪੁੱਛਗਿੱਛ ਕਰਨੀ ਚਾਹੀਦੀ, ਜਿਹੜਾ ਤੇ ਅਕਾਲ ਤਖਤ ਸਾਹਿਬ ਦੀ ਮੰਨ ਕੇ ਮਰਯਾਦਾ ਤੇ ਉੱਥੇ ਭੁੱਲ ਬਖਸ਼ਾਵੇ, ਨਹੀਂ ਤੇ ਜਿਹੜਾ ਗਲਤ ਹੈ ਉਹਨੂੰ ਪੰਥ 'ਚੋਂ ਛੇਕ ਦੇਣਾ ਚਾਹੀਦਾ ਇਹੋ ਜਿਹੇ।
ਜਥੇਦਾਰ ਚੀਮਾ ਜੀ, ਜਿਹੜੀ ਧਰਮ ਪਰਿਵਰਤਨ ਦੀ ਗੱਲ ਆ, ਜਿਵੇਂ ਹੁਣ ਜਥੇਦਾਰ ਬਾਬਾ ਚਮਕੌਰ ਸਾਹਿਬ ਵਾਲਿਆਂ ਨੇ ਕਿਹਾ ਵਾ ਵੀ ਜਾਤ ਪਾਤ ਤੇ ਖੰਡੇ ਬਾਟੇ ਦੋ ਹੋਣ ਕਰਕੇ ਲੋਕ ਧਰਮ ਪਰਿਵਰਤਨ ਕਰ ਰਹੇ ਆ ਤੇ ਹੋ ਵੀ ਰਿਹਾ ਵਾ। ਕੀ ਕਾਰਨ ਹੈ ਕਿ ਜਥੇਦਾਰ ਸਾਹਿਬ ਇਹਦੇ ਬਾਰੇ ਸੁਹਿਰਦ ਨਹੀਂ ਜਾਓ? ਉਹਨਾਂ ਕੋਲ ਮੰਗ ਪੱਤਰ ਵੀ ਦਿੱਤੇ ਗਏ ਆ, ਪਰ ਹੁਣ ਤੱਕ ਕੋਈ ਸਟੈਂਡ ਨਹੀਂ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਜਥੇਦਾਰ ਨੇ, ਉਹ ਲਿਫਾਫੇ ਚੋਂ ਨਿਕਲਦੇ ਆ, ਇਸ ਕਰਕੇ ਨਹੀਂ ਹੋ ਰਿਹਾ। 16 ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ ਸੀਗਾ, ਇੱਕ ਮਾਰਚ ਦੇ ਰੂਪ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਮਤਲਬ ਜਿਹੜਾ ਆ ਅਕਾਲ ਤਖਤ ਸਾਹਿਬ ਤੇ ਪੇਸ਼ ਹੋਈ ਸੀ, ਜਥੇਬੰਦੀਆਂ ਸਾਰੀਆਂ ਗਈਆਂ, ਕੋਈ ਅਸਰ ਨਹੀਂ ਹੋਇਆ। ਇਹ ਜਾਤ ਪਾਤ ਦੇ ਬੋਲ ਬਾਲੇ ਦੇ ਕਾਰਨ ਹੀ ਜਿਹੜਾ ਆ ਈਸਾਈ ਮਤ ਜਿਹੜਾ ਆ ਉੱਭਰ ਰਿਹਾ, ਇਸੇ ਕਰਕੇ ਹੀ ਡੇਰਾਵਾਦ ਉੱਭਰ ਰਿਹਾ। ਨੂਰ ਮਹਿਲ ਵਾਲਾ ਡੇਰਾ ਇਹਨਾਂ ਦੀ ਦੇਣ ਆ। ਉੱਥੇ ਬਹੁਤ ਸਾਰੇ ਲੋਕ ਅੰਮ੍ਰਿਤਧਾਰੀ ਵੀ ਉੱਥੇ ਜਾਂਦੇ ਨੇ। ਕਿ
ਕਹਿੰਦੇ ਜ਼ਮੀਨਾਂ ਵੀ ਦਿੱਤੀਆਂ ਇਹਨਾਂ ਨੂੰ ਤਾਂ।
ਜ਼ਮੀਨਾਂ ਵੀ ਦਿੱਤੀਆਂ, ਇੱਥੋਂ ਤੱਕ ਕਿ ਬੰਦਾ ਫਰਿੱਜ ਦੇ ਵਿੱਚ ਪਿਆ ਆ ਮਰਿਆ 10 ਸਾਲ ਤੋਂ, ਉਹ ਹਾਲੇ ਤੱਕ ਉਹਦੀ ਜੈਡ ਸਿਕਿਉਰਿਟੀ ਹੈ। ਕੀ ਇਹ ਸਿੱਖੀ ਦਾ ਪ੍ਰਚਾਰ ਹੈ? ਜੇ ਇਹ ਹੁੰਦਾ ਤੇ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਤਲਬ ਆਪਣੇ ਬੱਚਿਆਂ ਨੂੰ ਨਾ ਮਤਲਬ ਜਿਹੜਾ ਆ ਉਹ ਕਰਦੇ, ਕਿਉਂਕਿ ਉਹਨਾਂ ਨੇ ਵਿਚਾਰਧਾਰਾ ਨੂੰ ਪਹਿਲ ਦਿੱਤੀ ਹੈ। ਤੇ ਸਿੱਖੀ ਦੀ ਵਿਚਾਰਧਾਰਾ ਇੰਨੀ ਕੁ ਕਮਜ਼ੋਰ ਕਰ ਦਿੱਤੀ ਹੈ ਧਰਮ ਦੇ ਠੇਕੇਦਾਰਾਂ ਨੇ ਕਿ ਜਿਹੜਾ ਲੋਕ ਮਤਲਬ ਦੂਸਰੇ ਧਰਮਾਂ ਵੱਲ ਨੂੰ ਭੱਜੇ ਜਾ ਰਹੇ ਆ। ਲੋਕ ਸਤਿਕਾਰ ਚਾਹੁੰਦੇ ਨੇ, ਇਹ ਮੁੜ ਸਕਦੇ ਆ। ਇਹ ਦੋਸ਼ ਲਾਇਆ ਜਾ ਰਿਹਾ ਗਰੀਬ ਜਨਤਾ ਤੇ ਜਾਂ ਜਾਤੀਵਾਦ ਕਹਿ ਲਈਏ ਵੀ ਛੋਟੀਆਂ ਜਾਤਾਂ ਤੇ, ਪਰ ਜਿਹੜਾ ਕਸੂਰ ਆਪਣੇ 'ਚ ਆ, ਆਪਣਾ ਪੜਚੋਲ ਨਹੀਂ ਕਰਦੇ।
ਜੀ ਜੀ, ਧੰਨਵਾਦ ਜੀ। ਗੱਲ ਲੰਮੀ ਹੋ ਜਾਣੀ ਹੈ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਸਾਨੂੰ ਲੋੜ ਹੈ ਇਹਨਾਂ ਚੀਜ਼ਾਂ ਬਾਰੇ ਧਿਆਨ ਦੇਣ ਦੀ। ਔਰ ਅੱਜ ਜੋ ਇਕੱਤਰਤਾ ਹੋਈ ਹੈ, ਡਾਕਟਰ ਗੁਰਵਿੰਦਰ ਸਿੰਘ ਸਮਰਾ ਵੱਲੋਂ ਪਹਿਲ ਕੀਤੀ ਗਈ ਹੈ, ਔਰ ਅਗਲਾ ਜਿਹੜਾ ਪ੍ਰੋਗਰਾਮ ਹੈ 2 ਨਵੰਬਰ ਨੂੰ ਰੱਖਿਆ ਗਿਆ, ਔਰ ਸਮੁੱਚੀਆਂ ਦਲ ਪੰਥ ਜਿਹੜੇ ਇੱਥੇ ਪਹੁੰਚਣਗੇ ਔਰ ਬਹੁਤ ਵੱਡੀ ਕਾਨਫਰੰਸ ਹੋਈ ਹੈ। ਔਰ ਜਿਹੜਾ ਇਹ ਪ੍ਰੋਗਰਾਮ ਹੈ, ਸਾਰੇ ਸਾਨੂੰ ਬਹੁਤ ਧਿਆਨ ਨਾਲ ਸਮਝ ਕੇ ਸਾਨੂੰ ਧਿਆਨ ਵਿਚਾਰਨਾ ਚਾਹੀਦਾ ਔਰ ਸਾਰਿਆਂ ਨੂੰ ਇਕੱਤਰ ਹੋ ਕੇ ਇਹ ਜਿਹੜੇ ਮਸਲੇ ਆ ਮੁੱਦੇ ਕੌਮ ਦੇ ਵਿਚਾਰਨੇ ਚਾਹੀਦੇ ਆ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।